ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa Boutique and Vlogs ਵਿੱਚ। ਅੱਜ ਦੀ ਵੀਡੀਓ ਵਿੱਚ ਪਾਰਟੀ ਵੇਅਰ ਸੂਟ ਹੈ, ਮਸ਼ਲੀਨ ਦੇ ਸੂਟ ਹੈ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ, ਵਰਕ ਵਾਲੇ ਸੂਟ ਹੈ ਜੀ। ਠੀਕ ਹੈ ਜੀ, ਦਿਖਾਉਂਦੇ ਹਾਂ ਗਰਮੀਆਂ ਲਈ ਸਪੈਸ਼ਲ ਤੇ ਪਾਰਟੀ ਵੇਅਰ ਸੂਟ ਹੈ ਜੀ। ਤੇ ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਹਾਂਜੀ, ਇਹ ਦੇਖੋ, ਇਹ ਵਿਸਕੋਸ ਔਰਗੈਂਜ਼ਾ ਸਟੱਫ ਹੈ ਜੀ। ਇਹਦੇ ਨਾਲ ਦੇ ਪਹਿਲਾਂ ਵੀ ਸੇਲ ਕੀਤੇ ਹਨ, ਦੁਬਾਰੇ ਆਰਡਰ ਤੇ ਰੈਡੀ ਹੋਏ ਆ ਜੀ ਇਹ। ਠੀਕ ਹੈ ਜੀ, ਵੀ ਸ਼ੇਪ ਦੇ ਵਿੱਚ ਨੈਕ ਹੈ ਜੀ ਇਹਦਾ। ਟੋਟਲੀ ਹੈਂਡ ਵਰਕ ਸੂਟ ਹੈ ਜੀ। ਤੇ ਜਿਹੜਾ ਇਹ ਔਰਗੈਂਜ਼ਾ ਸਟੱਫ ਹੈ ਜੀ, ਬਿਲਕੁਲ ਸੌਫਟ ਵਾਲਾ ਔਰਗੈਂਜ਼ਾ ਸਟੱਫ ਹੈ ਜੀ। ਤੇ ਇੱਧਰ ਹੈ ਬਾਜੂ ਤੇ ਵਰਕ ਹੈ ਜੀ, ਤੇ ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ। ਹਾਂਜੀ, ਜਿਹੜਾ ਬਾਟਮ ਦਾ ਸਟੱਫ ਹੈ ਜੀ, ਉਹ ਹਾਬੋਤਾਈ ਸਟੱਫ ਦੇ ਵਿੱਚ ਹੈ ਜੀ। ਇਹ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ ਇਹ। ਤੇ ਇਹਦੇ ਨਾਲ ਔਰਗੈਂਜ਼ਾ ਦੁਪੱਟਾ ਹੈ ਜੀ ਸ਼ਰਟ ਨਾਲ ਦਾ। ਠੀਕ ਹੈ ਜੀ, ਇਹਦੇ ਲੈਸ ਲਾ ਕੇ ਗੋਲਡਨ ਬਹੁਤ ਸੋਹਣਾ ਸੂਟ ਰੈਡੀ ਹੋਏਗਾ ਜੀ ਇਹ। ਇਹ ਪਹਿਲਾਂ ਵੀ ਸੇਲ ਕੀਤੇ ਹਨ, ਦੁਬਾਰੇ ਤੋਂ ਆਏ ਹੈ ਜੀ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ, ਪ੍ਰਿੰਟਡ ਔਰਗੈਂਜ਼ਾ ਡਿਜ਼ਾਈਨ ਹੈ ਜੀ ਇਹ। ਬਹੁਤ ਸੋਹਣਾ ਵਰਕ ਵੀ ਕੀਤਾ ਹੋਇਆ ਤੇ ਡਿਜੀਟਲ ਪ੍ਰਿੰਟ ਵੀ ਹੈ ਜੀ। ਦੇਖੋ, ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਬਲੈਕ ਕਲਰ ਦੇ ਵਿੱਚ ਹੈ ਜੀ। ਲਾਈਟ ਪੀਚ, ਲਾਈਟ ਗਾਜਰੀ ਕਲਰ ਦਾ ਕੰਬੀਨੇਸ਼ਨ ਹੈ, ਫਲਾਵਰ ਆਊਟਲਾਈਨਿੰਗ ਕੀਤੀ ਹੋਈ ਹੈ ਜੀ, ਪੈਚ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ, ਫਰੰਟ ਦੀ ਡਿਜ਼ਾਈਨਿੰਗ ਹੈ ਜੀ ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ। ਦੁਪੱਟੇ ਤੇ ਵੀ ਜਿਵੇਂ ਸ਼ਰਟ ਤੇ ਵਰਕ ਹੈ ਉਵੇਂ ਹੈ, ਤੇ ਜਿਵੇਂ ਪ੍ਰਿੰਟ ਸ਼ਰਟ ਦਾ ਜੀ ਉਵੇਂ ਹੀ ਦੁਪੱਟੇ ਦਾ ਪ੍ਰਿੰਟ ਹੈ। ਬਹੁਤ ਸੋਹਣਾ ਅਲੱਗ ਤੋਂ ਗ੍ਰੇਸ ਵਾਲਾ ਸੂਟ ਹੈ ਜੀ। ਇਹ ਪਿਆਰਾ ਸੂਟ ਹੈ ਬਹੁਤ ਹੀ। ਤੇ ਇਹਦੇ ਵਿੱਚ ਇੱਕ ਸਕਿਨ ਕਲਰ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ, ਸਕਿਨ ਕਲਰ ਦੇ ਵਿੱਚ ਹੈ ਜੀ। ਚੈਨ ਵਰਕ ਆਊਟਲਾਈਨਿੰਗ ਕੀਤੀ ਹੋਈ ਹੈ ਜੀ। ਸਕਿਨ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ। ਸੈਲਫ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ। ਇਹ ਵੀ ਬਹੁਤ ਪਿਆਰਾ ਸੂਟ ਹੈ ਜੀ।
ਹਾਂ ਹਾਂ, ਬਲੂ ਕਲਰ ਪਾਈਪਿੰਗ ਆਈ ਹੈ, ਬਹੁਤ ਸੋਹਣੀ ਲੱਗੀ। ਹਾਂ, ਲੈਸ ਲਾ ਲਓ, ਲੈਸ ਵਾਲਾ ਰਿਵਾਜ ਹੀ ਅੱਜ ਕੱਲ੍ਹ।
ਹਾਂਜੀ, ਇਹ ਡਿਜ਼ਾਈਨ ਹੈ ਜੀ, ਮਸ਼ਲੀਨ ਸਟੱਫ ਰਹੇਗਾ ਜੀ। ਔਰਗੈਂਜ਼ਾ ਪੈਚ ਵਰਕ ਲੱਗਿਆ ਹੋਇਆ ਨੈਕ ਤੇ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਬਾਜੂ ਤੇ ਇਦਾਂ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ, ਤੇ ਨੀਚੇ ਘੇਰੇ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਸੋਲੋ ਪੀਸ ਜਿਹੜੇ ਤੁਹਾਨੂੰ ਦਿਖਾ ਰਹੀ ਹਾਂ ਜੀ ਅੱਜ ਦੀ ਵੀਡੀਓ ਵਿੱਚ। ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ।
ਦੋਨੋਂ ਸਾਈਡ ਔਰਗੈਂਜ਼ਾ ਲੱਗੇ ਹੋਏ ਆ ਜੀ ਤੇ ਸੈਂਟਰ ਦੇ ਵਿੱਚ ਦੁਪੱਟੇ ਤੇ ਮਸ਼ਲੀਨ ਦਾ ਦੁਪੱਟਾ, ਪੂਰੇ ਦੁਪੱਟੇ ਦੇ ਵਿੱਚ ਸਿੱਪੀ ਵਰਕ ਕੀਤਾ ਹੋਇਆ ਤੇ ਛੋਟੇ ਛੋਟੇ ਫਲਾਵਰ ਪਾਏ ਹੋਏ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਸੂਟ ਦਾ ਤੇ ਕਲਰ ਵੀ ਬਹੁਤ ਪਿਆਰਾ ਹੈ ਜੀ।
ਦੋਨਾਂ ਚੋਂ ਕਿਹੜਾ ਵਧੀਆ ਦੋਨਾਂ ਚੋਂ ਦੱਸਿਓ ਕਿਹੜਾ
ਹਾਂਜੀ, ਪਿੰਕ ਕਲਰ, ਮਸ਼ਲੀਨ ਸਟੱਫ ਹੈ ਜੀ, ਲੈਸ਼ ਲੱਗੀ ਹੋਈ ਹੈ ਜੀ ਫਰੰਟ ਤੇ। ਠੀਕ ਹੈ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਸੈਂਟਰ ਦੇ ਵਿੱਚ ਵੱਡਾ ਪ੍ਰਿੰਟ ਹੈ ਤੇ ਸਾਈਡਾਂ ਦੇ ਵਿੱਚ ਛੋਟਾ ਪ੍ਰਿੰਟ ਹੈ ਜੀ ਤੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ।
ਜਿਹੜੇ ਉਹ ਨੇ ਉਹ ਕਿਵੇਂ ਨੇ?
ਇਹ ਲੈਸ਼ ਲੱਗੀ ਹੋਈ ਹੈ ਜੀ, ਉਹ ਤੁਹਾਡੀ ਆਪਣੀ ਚੁਆਇਸ ਹੈ, ਜੇ ਨਹੀਂ ਲਗਵਾਉਣੀ ਲੈਸ਼ ਤੁਸੀਂ ਉਤਰਾ ਵੀ ਸਕਦੇ ਹੋ ਕਿਉਂਕਿ ਇਹਦੀ ਲੈਂਥ ਬਹੁਤ ਲੰਬੀ ਹੁੰਦੀ ਹੈ ਜੀ।
ਕੋਈ ਇੱਕ ਅੱਧਾ ਦਿਖਾਇਓ ਵਧੀਆ ਚ।
ਠੀਕ ਹੈ,
ਮੈਚਿੰਗ ਦੂੰ ਜਾਂ ਆਲ ਓਵਰ ਦੂੰ? ਮੈਚਿੰਗ ਲਿਆ।
ਪਲੇਨ ਬਾਟਮ ਹੈ ਜੀ ਇਹਦੇ ਨਾਲ ਤੇ ਡਿਜੀਟਲ ਪ੍ਰਿੰਟ ਦੇ ਵਿੱਚ ਮਸ਼ਲੀਨ ਦਾ ਦੁਪੱਟਾ ਹੈ ਜੀ। ਠੀਕ ਹੈ ਜੀ, 2.5 ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਸ਼ੋਲ ਟਾਈਪ ਦੁਪੱਟਾ ਹੈ ਜੀ। ਇਹ ਪ੍ਰਿੰਟ ਬਹੁਤ ਸੋਹਣਾ ਜੀ ਦੁਪੱਟੇ ਦਾ।
ਜਿਹੜਾ ਉਹਨਾਂ ਨੇ ਯੈਲੋ ਜਿਹਾ ਚੱਕਿਆ ਉਹ ਕਿੰਨਾ ਸੋਹਣਾ ਪ੍ਰਿੰਟ ਆ, ਉਹ ਕਿਵੇਂ ਹੈ ਇਹ ਸੂਟ?
ਇਹਦੇ ਵਿੱਚ ਇੱਕ ਕਲਰ, ਇੱਕ ਇਹ ਲਾਈਟ ਗ੍ਰੀਨ ਕਲਰ ਹੈ ਜੀ, ਲਾਈਟ ਪਿਸਤਾ ਗ੍ਰੀਨ ਕਲਰ ਹੈ ਜੀ। ਡਿਜ਼ਾਈਨਿੰਗ ਥੋੜਾ ਪ੍ਰਿੰਟ ਦਾ ਫਰਕ ਹੈ ਜੀ, ਸਟੱਫ ਸੇਮ ਰਹੇਗਾ ਜੀ।
ਮੈਨੂੰ ਇੱਕ ਵਾਰ ਉਹ ਉਹ ਮਸਲੀਨ ਕਾਟਨ ਸੀਗੀ,
ਤੇ ਇਹ ਬਾਜੂ ਦੀ ਡਿਜ਼ਾਈਨਿੰਗ ਹੈ।
ਹਾਂ, ਉਹ ਮਸਲੀਨ ਲਿਆ ਵਾਲਾ।
ਮਸਲੀਨ ਕਾਟਨ ਜਿਹੜਾ ਇੱਕ ਤਾਂ ਬਿਨਾਂ ਲਾਈਨਿੰਗ ਤੋਂ ਵੀ ਬਣ।
ਠੀਕ ਹੈ ਜੀ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਜਿਹੜਾ ਇਹਦਾ ਪ੍ਰਿੰਟ ਹੈ ਫਰੰਟ ਤੇ ਵੀ ਹੈ ਜੀ ਤੇ ਬੈਕ ਤੇ ਵੀ ਪ੍ਰਿੰਟ ਹੈ ਜੀ।
ਇੱਕ ਵਾਰ ਦਿਖਾਇਓ ਦੋਨੋਂ, ਪਤਾ ਨਹੀਂ ਦੋਨੋਂ ਵਧੀਆ ਲੱਗ ਰਹੇ ਸੀ ਪ੍ਰਿੰਟ।
ਬੈਕ ਤੇ ਵੀ ਇਦਾਂ ਹੀ ਪ੍ਰਿੰਟ ਰਹੇਗਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਇਹਦੀ।
ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ ਸੀ।
ਪਲੇਨ ਬਾਟਮ
ਮਸਲੀਨ ਦੇ ਤਾਂ ਦੇਖੋ ਪਤਾ ਕੀ ਹੁੰਦਾ, ਮਸਲੀਨ ਫੈਬਰਿਕ ਇਹੋ ਜਿਹਾ ਫੈਬਰਿਕ ਹੈ, ਇੱਕ ਤਾਂ ਪ੍ਰੈਸ ਦੀ ਟੈਂਸ਼ਨ, ਨੰਬਰ 2
ਤੇ ਮਸ਼ਲੀਨ ਦਾ ਦੁਪੱਟਾ, ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ ਦੁਪੱਟੇ ਦਾ ਵੀ, ਜਿਵੇਂ ਸ਼ਰਟ ਦਾ ਪ੍ਰਿੰਟ ਹੈ ਉਵੇਂ ਹੀ ਦੁਪੱਟੇ ਦੇ ਵਿੱਚ ਪ੍ਰਿੰਟ ਹੈ ਜੀ।
ਕਲਰ ਪਿਆਰਾ ਹੈ, ਨਾਲ ਚੀਜ਼ ਦੇਖੋ, ਫੈਬਰਿਕ ਕਿੰਨਾ ਪਿਆਰਾ ਹੈ, ਫਿਟਿੰਗ ਬਹੁਤ ਅੱਛੀ ਆती है।
ਹਾਂਜੀ, ਗਾਜਰੀ ਪਿੰਕ ਕਲਰ, ਵਿਸਕੋਸ ਔਰਗੈਂਜ਼ਾ ਸਟੱਫ ਹੈ ਜੀ, ਗਰਲੀ ਸਟਾਈਲ ਹੈ ਜੀ ਇਹ ਸੂਟ।
ਵੈਸੇ ਵਾਈਟ ਆਉਂਦਾ ਜੀ। ਕਲਰ ਐਵੇਂ ਤਾਂ ਮੈਚਿੰਗ ਮਸਲੀਨ में ਮੈਚਿੰਗ ਨਹੀਂ ਕਰਾਂਗੇ ਕੋਈ ਫਿਰ ਸ਼ਿਮਰ ਦੇ ਮੈਚਿੰਗ ਜਿਹੜੀ ਕੱਲ ਆਈ ਹੈ।
ਇਹ ਦੇਖੋ ਨੈਕ ਤੇ ਇਦਾਂ ਪੈਚ ਵਰਕ ਕੀਤਾ ਹੋਇਆ ਜੀ ਤੇ ਆਊਟਲਾਈਨਿੰਗ ਕੀਤੀ ਹੋਈ ਹੈ
ਸ਼ਿਮਰ ਨਹੀਂ
ਭਾਈ, ਕਾਟਨ ਸ਼ਿਮਰ ਆਈ ਹੈ, ਮਸਲੀਨ ਸ਼ਿਮਰ ਨਹੀਂ, ਇਤਨੀ ਪਿਆਰੀ ਸ਼ਿਮਰ ਆਈ ਹੈ।
ਤੇ ਨੀਚੇ ਹੀ
ਉਹਦੇ ਵਿੱਚ
ਕਿੰਨਾ ਸੋਹਣਾ ਵਰਕ ਕੀਤਾ ਹੋਇਆ ਜੀ ਫਰੰਟ ਦੇ ਘੇਰੇ ਦੇ ਉੱਤੇ।
ਹਾਂ, ਜਿਹਦੇ ਵਿੱਚ ਉਹ ਹੁੰਦੀ ਹੈ, ਚਮਕ ਹੁੰਦੀ ਹੈ। ਨਾ ਨਾ ਨਾ, ਹੁਣ ਤਾਂ ਕਾਟਨ ਸ਼ਿਮਰ ਕਾਟਨ ਸ਼ਿਮਰ ਨਿਕਾਲ
ਦੇਖੋ ਸਪੈਰੋ ਬਣੀ ਹੋਈ ਹੈ ਤੇ ਨੀਚੇ ਲੈਸ਼ ਲੱਗੀ ਹੋਈ ਹੈ ਜੀ। ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ।
ਹਾਂ, ਦੋਨੋਂ।
ਪਲੇਨ ਬਾਟਮ ਹੈ ਜੀ ਇਹਦੇ ਨਾਲ ਤੇ ਪਿਓਰ ਮਸ਼ਲੀਨ ਦਾ ਦੁਪੱਟਾ ਹੈ ਜੀ। ਦੋਨੋਂ ਸਾਈਡ ਪੱਲਿਆਂ ਤੇ ਲੈਸ਼ ਲੱਗੀ ਹੋਈ ਹੈ।
ਇਹ ਤਾਂ ਇਹ ਕਰ ਲਾਂਗੇ ਨਾਲ ਹੋ ਜੂ।
ਇਹ ਤਾਂ ਇਹਦੀ ਤਾਂ ਨੈਕ ਤੇ ਸਲਵਾਰਾਂ ਆਉਂਦੀਆਂ ਨਾਲ, ਪੂਰਾ ਸੂਟ ਆਏਗਾ 1350।
ਹਾਂਜੀ, ਵਿਸਕੋਸ ਔਰਗੈਂਜ਼ਾ ਸਟੱਫ ਹੈ ਜੀ ਤੇ ਮਸ਼ੀਨੀ ਵਰਕ ਹੈ ਜੀ ਕੀਤਾ ਹੋਇਆ।
ਔਰ ਸੂਟ ਮਤਲਬ ਜਿੰਨੇ ਸੂਟ ਆਏ ਉਹਨੇ ਸੋਹਣੇ। ਕਈ ਵਾਰ ਤਾਂ ਅਸੀਂ ਆਪਣੀ ਪੈਸੇ ਹੁੰਦੇ ਆ ਤੇ ਡਿਜ਼ਾਈਨ ਨਹੀਂ ਮਿਲਦੇ, ਕਈ ਵਾਰ ਡਿਜ਼ਾਈਨ ਮਿਲਦੇ ਆ ਤਾਂ
ਨੈਕ ਦੀ ਡਿਜ਼ਾਈਨਿੰਗ ਦੇਖੋ ਬਹੁਤ ਸੋਹਣੀ ਹੈ ਤੇ ਕਲਰ ਵੀ ਬਹੁਤ ਪਿਆਰਾ ਹੈ ਜੀ ਤੇ ਬਾਜੂ ਤੇ ਵੀ ਵਰਕ ਹੈ ਜੀ ਕੀਤਾ ਹੋਇਆ, ਇਦਾਂ ਫਲਾਵਰ ਬਣੇ ਹੋਏ ਆ ਜੀ।
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ,
ਠੀਕ ਹੈ ਜੀ, ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ ਜੀ।
ਇਹ ਉਹ ਤਾਂ 19 21 ਦੀ ਪਾਈਪਿੰਗ ਲੱਗ ਜਾਏਗੀ ਬਿਲਕੁਲ।
ਤੇ ਪਲੇਨ ਬਾਟਮ ਹੈ ਜੀ।
अंदर का कलर और होएगा, बाहर का कलर और।
ਤੇ ਇਹਦੇ ਨਾਲ ਔਰਗੈਂਜ਼ਾ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ ਹੈ।
चलो करो।
ਕੱਟ ਵਰਕ ਵੀ ਕੀਤਾ ਹੋਇਆ ਜੀ ਦੁਪੱਟੇ ਤੇ, ਇੱਕ ਸਾਈਡ ਲੈਸ ਲੱਗੀ ਹੋਈ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਤੇ ਸੈਂਟਰ ਦੇ ਵਿੱਚ ਫਲਾਵਰ ਪਾਏ ਹੋਏ ਆ ਜੀ।
नहीं है, कलर ਆਪਾਂ ਕੋਈ 60+ ਏਜ ਵਾਲੀ ਵੇਚਦੇ ਆਪਾਂ ਵੀਰ ਜੀ, ਬਲਕਿ ਆਪ
ਪਰ ਗਰਮੀ ਚ ਨਹੀਂ ਸਹੀ ਲੱਗਦੇ ਨਾ।
क्या कहते हैं, क्या हो
ਔਰਗੈਂਜ਼ਾ ਦੁਪੱਟਾ ਜੀ, ਇਹਦੇ ਨਾਲ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ। ਇੱਕ ਸਾਈਡ ਜਿਵੇਂ ਸ਼ਰਟ ਤੇ ਘੇਰੇ ਤੇ ਤੇ ਬਾਜੂ ਤੇ ਵਰਕ ਹੈ, ਉਵੇਂ ਦੁਪੱਟੇ ਦੇ ਵਿੱਚ ਵਰਕ ਹੈ ਜੀ।
ਵੀਰ ਜੀ, ਤਸੱਲੀ ਹੋ ਜਾਏਗੀ ਨਾ, ਮੈਂ ਸਹੀ ਕਹਿ ਰਿਹਾ ਨਹੀਂ?
ਬਣਾਈ। ਹਾਂਜੀ, ਪਿੰਕ ਕਲਰ ਮਸ਼ਲੀਨ ਸਟੱਫ ਹੈ ਜੀ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ ਇਹ ਸੂਟ।
बस दो ही करो, अब इतने टाइम बाद आए आप।
ਫਰੰਟ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਸੋਹਣੀ ਹੈ ਜੀ। ਘੇਰੇ ਦੀ ਡਿਜ਼ਾਈਨਿੰਗ ਮਲਟੀ ਕਲਰ ਦੇ ਵਿੱਚ ਡਿਜ਼ਾਈਨ ਹੈ ਜੀ ਇਹਦਾ।
ਉਹਦੇ ਕਰਕੇ ਲਾਇਆ ਮੈਂ, 1.5 ਸਾਲ ਬਾਅਦ ਆਈ ਹਾਂ ਮੈਂ।
हाँ, काम है वही
ਬੇਟੀ ਕਰਕੇ ਨਹੀਂ ਸਹੀ ਗੱਲ। ਹਾਂਜੀ।
इतने टाइम
ਠੀਕ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈ ਜੀ। ਇਹ ਬਾਜੂ ਦੀ ਡਿਜ਼ਾਈਨਿੰਗ ਇਦਾਂ ਡਿਜੀਟਲ ਪ੍ਰਿੰਟ ਆਏਗਾ ਜੀ ਬਾਜੂ ਦੇ ਉੱਤੇ ਵੀ
ਕਿੰਨੇ ਹੋ ਗਏ ਵੀ ਡਿਸਕਾਊਂਟ ਡਿਸਕਾਊਂਟ ਕਰਕੇ?
ਤੇ ਬੈਕ ਤੇ ਵੀ ਇਦਾਂ ਹੀ ਹੈ ਜੀ।
डिस्काउंट करके आया ਮੈਨੂੰ ਉਹ ਤੁਹਾਡੇ ਨਾਲ ਉਹ ਨਹੀਂ ਹੁੰਦਾ ਕਈ ਵਾਰੀ ਔਖਾ ਹੁੰਦਾ ਕਈ ਵਾਰੀ ਵੀ ਇੱਕ ਤਾਂ ਕਰੋ ਮੈਂ
ਇਹਨਾਂ ਨੂੰ ਆਪੇ ਕਰਨਾ ਪੈਂਦਾ ਜੀ।
ਪਲੇਨ ਬਾਟਮ ਹੈ ਜੀ ਇਹਦੇ ਨਾਲ
ਨਹੀਂ ਨਹੀਂ,
ਆਟੀਆਂ ਦਾ ਬੰਦਾ ਆਟੀਆਂ
ਆਪੇ ਕਰਨੇ ਪੈਂਦੇ।
ਆਪਣੇ ਕਰਕੇ ਹੀ ਲਾਇਆ ਮੈਂ, ਐਵੇਂ
ਇਹ
ਉਹਦੀ ਬਾਤ
ਨਹੀਂ ਲਾਇਆ, ਤੁਹਾਡੇ ਕਰਕੇ ਹੀ ਲਾਇਆ, ਡਿਸਕਾਊਂਟ ਕਰਕੇ ਹੀ ਲਾਇਆ।
ਆਪ ਨਹੀਂ ਕਰਕੇ ਦਿੰਦੇ ਹੈਗੇ।
ਤੇ ਡਿਜੀਟਲ ਪ੍ਰਿੰਟ ਦੇ ਵਿੱਚ ਸਟੋਲ ਟਾਈਪ ਦੁਪੱਟਾ ਹੈ ਜੀ।
ਇਹਨਾਂ ਨੂੰ ਪਤਾ ਹੈ, ਪਤਾ ਇਹਨਾਂ ਨੂੰ ਕਰਨਾ ਹੀ ਨਹੀਂ, ਆਪ ਨਹੀਂ ਕਰਨਾ।
ਬਹੁਤ ਸੋਹਣਾ ਪ੍ਰਿੰਟ ਹੈ ਜੀ ਦੁਪੱਟੇ ਦਾ।
ਇਹ ਮਾਤਾ ਜੀ।
ਹਾਂਜੀ, ਮਸਟਰਡ ਯੈਲੋ ਕਲਰ, ਇਹ ਵੀ ਮਸ਼ਲੀਨ ਸਟੱਫ ਹੈ ਜੀ।
ਬੰਦਾ ਥੋੜਾ ਜਿਹੜਾ ਬਾਕੀ
ਨੈਕ ਦੀ ਡਿਜ਼ਾਈਨਿੰਗ ਦੇਖੋ, ਲੈਸ਼ ਲਗਾ ਕੇ ਨੈਕ ਦੀ ਡਿਜ਼ਾਈਨਿੰਗ ਰੈਡੀ ਕੀਤੀ ਹੈ ਜੀ।
बाकी ये मसलिन में अगर दूसरे चाहिए दूसरे भी मिल जाएंगे बड़े।
ਤੇ ਨੀਚੇ ਪ੍ਰਿੰਟ ਬਹੁਤ ਸੋਹਣਾ ਹੈ ਜੀ, ਵੱਡੇ ਫਲਾਵਰਾਂ ਦੇ ਵਿੱਚ ਤੇ ਲਾਈਨਿੰਗ ਦੇ ਵਿੱਚ ਇਹਦਾ ਪ੍ਰਿੰਟ ਹੈ ਜੀ। ਘੇਰੇ ਤੇ ਵੀ ਲੈਸ਼ ਲੱਗੀ ਹੋਈ ਹੈ ਤੇ ਬਾਜੂ ਤੇ ਵੀ ਇਦਾਂ ਪ੍ਰਿੰਟ ਆਏਗਾ ਜੀ। ਕਲਰ ਬਹੁਤ ਪਿਆਰਾ ਹੈ ਜੀ, ਮਸਲੀਨ ਸਟੱਫ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਮਸਲੀਨ ਦਾ ਦੁਪੱਟਾ ਸਟੋਲ ਟਾਈਪ ਜੀ।
ਨਹੀਂ ਨਹੀਂ, 2500 ਥੋੜੀ ਨਾ ਵੀਰ ਜੀ, ਇੱਕ ਉਹਦੇ ਵਿੱਚ ਮੈਂ ਨਹੀਂ ਕਮਾਈ ਇੰਨੀ ਹੈ।
ਇਹਦੀ ਜਿਹੜੀ ਵਿੱਥ ਹੁੰਦੀ ਹੈ ਘੱਟ ਹੁੰਦੀ ਹੈ ਤੇ ਦੁਪੱਟਾ 2.5 ਮੀਟਰ ਦਾ ਹੀ ਹੁੰਦਾ ਹੈ ਜੀ, ਕਿਉਂਕਿ ਇਹ ਡਿਜ਼ਾਈਨਰ ਦੁਪੱਟੇ ਆ ਜੀ। ਦੇਖੋ ਨਾ, ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਇਦਾਂ ਕੋਰਨਰ ਤੇ ਇਦਾਂ ਵਰਕ ਕੀਤਾ ਹੋਇਆ ਜੀ।
ਮੈਂ ਪਹਿਲੇ ਹੀ ਲੈਸ ਕਰਕੇ
ਠੀਕ ਹੈ ਜੀ, ਫੋਰ ਸਾਈਡ ਵੀ ਵਰਕ ਹੈ ਤੇ ਦੋਨੋਂ ਸਾਈਡ ਇਦਾਂ ਆਏਗਾ ਜੀ ਵਰਕ ਦੁਪੱਟੇ। ਇਹ ਵੀ ਬਹੁਤ ਪਿਆਰਾ ਸੂਟ ਹੈ ਜੀ, ਡਿਜ਼ਾਈਨਰ ਸੂਟ ਹੈ। ਹਾਂਜੀ, ਇੱਕ ਇਹ ਪ੍ਰਿੰਟ ਹੈ ਬਹੁਤ ਸੋਹਣਾ ਤੇ ਜਿਹੜਾ ਇਹ ਸਟੱਫ ਹੈ ਇਹਦਾ, ਇਹ ਆਰਕੰਡੀ ਦਾ ਸਟੱਫ ਹੈ ਜੀ, ਬਿਲਕੁਲ ਸੌਫਟ ਵਾਲਾ ਸਟੱਫ ਹੈ, ਇਹ ਖੜਮਾ ਖੜਮਾ ਸਟੱਫ ਨਹੀਂ ਹੈ ਜੀ। ਕਲਰ ਦੇਖੋ, ਬਹੁਤ ਸੋਹਣਾ ਕਲਰ ਹੈ, ਸਰਦਾਰੀ ਕਲਰ ਹੈ ਜੀ। ਫਰੰਟ ਤੇ ਇਦਾਂ ਗੋਟਾ ਪੱਤੀ ਲਗਾ ਕੇ ਡਿਜ਼ਾਈਨ ਕੀਤਾ ਹੋਇਆ ਜੀ ਤੇ ਨੀਚੇ ਘੇਰੇ ਤੇ ਅਲੱਗ ਪ੍ਰਿੰਟ ਹੈ, ਸੈਂਟਰ ਦੇ ਵਿੱਚ ਅਲੱਗ ਹੈ, ਸਾਈਡਾਂ ਦੇ ਵਿੱਚ ਅਲੱਗ ਪ੍ਰਿੰਟ ਹੈ ਜੀ। ਐਵੇਂ ਹੀ ਬੈਕ ਤੇ ਪ੍ਰਿੰਟ ਹੈ ਜੀ। ਠੀਕ ਹੈ ਜੀ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਪਲੇਨ ਬਾਟਮ ਰਹੇਗੀ ਜੀ ਤੇ ਆਰਕੰਡੀ ਦਾ ਦੁਪੱਟਾ ਰਹੇਗਾ ਜੀ।
ਅਨੁਪਾਨੀ
ਠੀਕ ਹੈ ਜੀ, ਇੱਦਾਂ ਸਮੋਸਾ ਲੈਸ ਲੱਗੀ ਹੋਈ ਹੈ ਜੀ ਫੋਰ ਸਾਈਡ। ਇਹ ਵੀ ਕਲਰ ਬਹੁਤ ਸੋਹਣਾ ਤੇ ਡਿਜ਼ਾਈਨ ਵੀ ਬਹੁਤ ਵਧੀਆ ਜੀ। ਹਾਂਜੀ, ਮਸ਼ਲੀਨ ਸਟੱਫ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਸੂਟ। ਨੈਕ ਦੀ ਡਿਜ਼ਾਈਨਿੰਗ ਬਹੁਤ ਹੀ ਸੋਹਣੀ ਹੈ ਜੀ, ਰਾਊਂਡ ਦੇ ਵਿੱਚ ਨੈਕ ਹੈ ਜੀ। ਕੁੜਤਾ ਸਟਾਈਲ ਹੈ ਜੀ ਇਹ ਜਿਹੜੇ ਸੂਟ ਹੈ ਜੀ ਇਹ ਗ੍ਰੇ ਕਲਰ ਦਾ, ਕਿਉਂਕਿ ਇਹਦਾ ਨੈਕ ਜਿਹੜਾ ਛੋਟਾ ਬਣੇਗਾ ਜੀ। ਬੋਟ ਸ਼ੇਪ ਦੇ ਵਿੱਚ ਨੈਕ ਹੈ ਜੀ ਇਹਦਾ ਤੇ ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ ਜੀ ਕੀਤਾ ਹੋਇਆ। ਪਲੇਨ ਬਾਟਮ ਰਹੇਗੀ ਜੀ ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ। ਇੱਕ ਸਾਈਡ ਇਦਾਂ ਬੇਲ ਪਾਈ ਹੋਈ ਹੈ, ਬਹੁਤ ਸੋਹਣੀ ਡਿਜ਼ਾਈਨਰ ਦੁਪੱਟਾ, ਸੈਂਟਰ ਦੇ ਵਿੱਚ ਇਦਾਂ ਬੁਕਲਮ ਪਾਈ ਹੋਈ ਹੈ ਜੀ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਕੰਟਰਾਸਟ ਦੇ ਵਿੱਚ। ਹਾਂਜੀ, ਇਹ ਡਿਜ਼ਾਈਨ ਹੈ, ਇਹਦੇ ਨਾਲ ਦੇ ਪਹਿਲਾਂ ਵੀ ਜੀ ਬਣਾਈ। ਹਾਂਜੀ, ਇਹ ਡਿਜ਼ਾਈਨ ਹੈ ਜੀ, ਇਹਦੇ ਨਾਲ ਦੇ ਪਹਿਲਾਂ ਵੀ ਸੇਲ ਕੀਤੇ ਆ ਜੀ, ਦੁਬਾਰੇ ਤੋਂ ਆਰਡਰ ਤੇ ਮੰਗਵਾਏ ਆ ਜੀ ਸੂਟ। ਠੀਕ ਹੈ ਜੀ, ਇਹ ਵੀ ਬਹੁਤ ਡਿਮਾਂਡ ਦੇ ਵਿੱਚ ਹੈ ਜੀ। ਸਟੱਫ ਬਹੁਤ ਵਧੀਆ ਜੀ, ਪ੍ਰਿੰਟ ਦੇਖੋ ਬਹੁਤ ਸੋਹਣਾ ਮਲਟੀ ਸ਼ੇਡ ਦੇ ਵਿੱਚ ਪ੍ਰਿੰਟ ਹੈ ਜੀ। ਪੂਰਾ ਸੂਟ ਹੈ ਜੀ ਇਦਾਂ ਹੀ ਲਵੈਂਡਰ ਕਲਰ ਦੇ ਵਿੱਚ ਤੇ ਇਹਦੀ ਬਾਜੂ ਤੇ ਵੀ ਇਦਾਂ ਹੀ ਪ੍ਰਿੰਟ ਆਏਗਾ ਜੀ। ਬਹੁਤ ਪਿਆਰਾ ਸੂਟ ਹੈ ਜੀ ਇਹ ਤੇ ਦੁਪੱਟਾ ਵੀ ਇਹਦਾ ਡਿਜ਼ਾਈਨਰ ਹੈ ਜੀ। ਡਿਜ਼ਾਈਨਰ ਦੁਪੱਟਾ 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਇੱਦਾਂ ਫੋਰ ਸਾਈਡ ਡਿਜ਼ਾਈਨ ਕੀਤਾ ਹੋਇਆ ਦੁਪੱਟੇ ਵਿੱਚ। ਇਹਦੇ ਵਿੱਚ ਬਹੁਤ ਸਾਰੇ ਕਲਰ ਹੈ ਜੀ, ਜਿਵੇਂ ਪੀਚ ਕਲਰ ਹੋ ਗਿਆ, ਇਹ ਲਾਈਟ ਪੀਚ ਹੈ, ਥੋੜ੍ਹਾ ਡਾਰਕ ਪੀਚ ਹੈ ਜੀ ਤੇ ਗਾਜਰੀ ਸ਼ੇਡ ਹੋ ਗਿਆ ਜੀ। ਲਵੈਂਡਰ ਕਲਰ ਦੇ ਵਿੱਚ ਦੋ ਹੈ ਜੀ, ਲਵੈਂਡਰ ਕਲਰ ਦੇ ਵਿੱਚ ਵੀ ਦੋ ਨੇ, ਚਾਰ ਪੰਜ ਕਲਰਾਂ 'ਚ ਇਹਦੇ ਵਿੱਚ ਵੀ ਤੇ ਡਿਜ਼ਾਈਨ ਬਹੁਤ ਸੋਹਣਾ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।